ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਹੁਣ ਹੈਗਾ ਸੀ ਲੰਚ ਟਾਈਮ ਤੇ ਬੱਚੇ ਜਿੱਦ ਕਰ ਰਹੇ ਸੀ ਕਿ ਕੁਛ ਬਣਾ ਕੇ ਦਿਓ। ਤੇ ਆਹ ਆਪਣੇ ਕੋਲ ਹੈਗੇ ਸੀ ਬਾਸੀ ਚਾਵਲ ਤੇ ਇੱਕ ਵੱਡੀ ਕੌਲੀ ਮਤਲਬ ਬਾਸੀ ਚਾਵਲ ਸੀ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਸੂਜੀ ਐਡ ਕੀਤੀ ਤੇ ਚਮਚੇ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਪਾਇਆ ਤੇ ਇਹ ਆਪਾਂ ਬਣਾਏ ਨੇ ਬਾਸੀ ਚਾਵਲ ਦੇ ਭੱਲੇ ਤੇ ਬਹੁਤ ਹੀ ਬਾਸੀ ਚਾਵਲ ਤੇ ਸੂਜੀ ਦੇ, ਤੇ ਬਹੁਤ ਹੀ ਕਰੰਚੀ ਬਣੇ ਨੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸਾਂਝੇ ਕਰਦੇ ਹਾਂ ਵੀ ਕਈ ਵਾਰੀ ਆਪਾਂ ਇਹ ਆਪਣੇ ਘਰੇ ਗੈਸਟ ਆਏ ਸੀਗੇ ਤੇ ਆਪਣੇ ਨਾ ਚੌਲ ਬਚ ਗਏ। ਇੱਥੇ ਤੇਲ ਮੈਂ ਤਾਂ ਘੱਟ ਪਾਉਂਦੀ ਹਾਂ, ਇੱਧਰ ਪਾਣੀ ਗਰਮ ਰੱਖਿਆ। ਇਹ ਪਾਣੀ ਦੇ ਵਿੱਚ ਆਪਾਂ ਜਦੋਂ ਪਾਵਾਂਗੇ ਤੇ ਜਿਹੜਾ ਤੇਲ ਆ ਉਹ ਬਿਲਕੁਲ ਡਰਾਈ ਹੋ ਜਾਏਗਾ, ਤੇਲ ਨਿਕਲ ਜਾਏਗਾ ਜਿਹੜਾ ਥੋੜ੍ਹਾ ਬਹੁਤ ਹੁੰਦਾ। ਵੈਸੇ ਵੀ ਮੈਂ ਤੇਲ ਦੇਖੋ ਕਿੰਨਾ ਘੱਟ ਪਾਇਆ ਹੋਇਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਉਂਦੇ ਜਾਵਾਂਗੇ ਤੇ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ। ਜਿਹੜੇ ਆਪਾਂ ਮਾਹਾਂ ਦੀ ਦਾਲ ਦੇ ਭੱਲੇ ਬਣਾਉਂਦੇ ਆ ਨਾ, ਕਿਉਂਕਿ ਆਪਾਂ ਇਹਦੇ ਵਿੱਚ ਸੂਜੀ ਮਿਕਸ ਕੀਤੀ ਹੈ, ਉਸੇ ਤਰ੍ਹਾਂ ਹੀ ਇਹ ਗੈਸਟ ਆਏ ਸੀ, ਚੌਲ ਬਣਾਏ, ਫਿਰ ਤੁਹਾਨੂੰ ਪਤਾ ਥੋੜ੍ਹੀ ਬਹੁਤੀ ਚੀਜ਼ ਤਾਂ ਬਚ ਹੀ ਜਾਂਦੀ ਹੈ। ਫਿਰ ਉਹਦੇ ਵਿੱਚ ਆਪਾਂ ਇਹ ਸੂਜੀ ਮਿਕਸ ਕਰਕੇ ਤੇ ਇਹ ਆਪਾਂ ਭੱਲੇ ਬਣਾ ਤੇ। ਤੇ ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਆ ਆਪਣੇ ਭੱਲੇ। ਤੇ ਲਓ ਜੀ, ਆਹ ਬੱਚੇ ਪਹਿਲਾਂ ਵੀ ਲੈ ਗਏ ਨੇ ਖਾਣ ਵਾਸਤੇ ਤੇ ਆਹ ਦੇਖੋ ਕਿੰਨੇ ਖਸਤਾ ਕਰਾਰੇ ਬਣੇ ਨੇ। ਤੇ ਹੁਣ ਆਪਾਂ ਸ਼ੇਪ ਬਦਲ ਦਿੱਤੀ, ਹੁਣ ਆਪਾਂ ਇਹਨਾਂ ਨੂੰ ਆਹ ਗੋਲ ਸ਼ੇਪ ਦੇ ਵਿੱਚ ਕਰ ਦਿੱਤਾ। ਤੇ ਸ਼ੇਪ ਆਪਾਂ ਇਹਦੀ ਕੋਈ ਵੀ ਰੱਖ ਸਕਦੇ ਹਾਂ, ਜਿੱਦਾਂ ਆਪਣੀ ਮਰਜ਼ੀ ਹੋਵੇ, ਆਪਾਂ ਉਹੀ ਸ਼ੇਪ ਦੇ ਸਕਦੇ ਹਾਂ। ਤੇ ਹੁਣ ਸਿੰਮੂ ਕਹਿੰਦਾ ਸੀ, "ਦਾਦੀ, ਇੱਕ ਦਿਨ ਜਿਵੇਂ ਤੁਸੀਂ ਗੋਲ ਗੋਲ ਬਣਾਏ ਸੀ ਨਾ, ਉਵੇਂ ਬਣਾਓ," ਤਾਂ ਮੈਂ ਸ਼ੇਪ ਬਦਲ ਦਿੱਤੀ ਹੈ। ਤੇ ਸ਼ੇਪ ਆਪਾਂ ਇਹਨਾਂ ਨੂੰ ਕੋਈ ਵੀ ਦੇ ਸਕਦੇ ਹਾਂ। ਤੇਲ ਆਪਾਂ ਬਹੁਤ ਘੱਟ ਪਾਇਆ ਕਿਉਂਕਿ ਸੜਿਆ ਹੋਇਆ ਤੇਲ ਨਾ ਫਿਰ ਬਾਅਦ ਵਿੱਚ ਵਰਤਣ ਨੂੰ ਦਿਲ ਨਹੀਂ ਕਰਦਾ। ਤੇ ਆਹ ਆਪਾਂ ਚੌਰਸ ਤਰੀਕੇ ਨਾਲ ਰਾੜੇ ਸੀ ਤੇ ਕੁਛ ਬੱਚੇ ਤੁਹਾਨੂੰ ਪਤਾ ਨਾਲੋਂ ਨਾਲ ਚੁੱਕ ਕੇ ਅੰਦਰ ਲੈ ਗਏ ਨੇ। ਤੇ ਹੈਗੇ ਵੀ ਬਸ ਇੱਕ ਕਟੋਰੀ ਸੀਗੇ, ਮਤਲਬ ਕਿ ਚੌਲ। ਤੇ ਲਓ ਜੀ, ਇਹ ਆਪਾਂ ਬਣਾ ਕੇ ਗੋਲ ਸ਼ੇਪ ਦੇ ਵਿੱਚ। ਤੇ ਇਸ ਤਰ੍ਹਾਂ ਆਪਣੇ ਕੋਲ ਕਦੇ ਵੀ ਬਚੇ ਹੋਏ ਚੌਲ ਹੋਣ ਤਾਂ ਉਹਨਾਂ ਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਵਰਤ ਸਕਦੇ ਹਾਂ। ਤੇ ਇਹ ਬੜੀ ਆਸਾਨੀ ਨਾਲ ਬੱਚੇ ਸੌਸ ਨਾਲ ਬੜੇ ਹੀ ਖੁਸ਼ ਹੋ ਕੇ ਖਾਂਦੇ ਨੇ। ਤੇ ਇਸ ਤਰ੍ਹਾਂ ਆਪਾਂ ਬਚੇ ਹੋਏ ਚੌਲਾਂ ਦੀ ਵਰਤੋਂ ਕਰ ਸਕਦੇ ਹਾਂ। ਤੇ ਬਹੁਤ ਹੀ ਖਸਤਾ ਕਰਾਰੇ ਬਣੇ ਨੇ। ਆਹ ਦੇਖੋ, ਆਹ ਦੇਖੋ, ਬਹੁਤ ਹੀ ਜ਼ਿਆਦਾ ਖਸਤਾ ਕਰਾਰੇ ਬਣੇ ਨੇ। ਤੇ ਇਹਨਾਂ ਨੂੰ ਮੈਂ ਇੱਧਰ ਪਾਣੀ ਦੇ ਵਿੱਚ ਪਾ ਕੇ, ਜਿਵੇਂ ਆਪਾਂ ਦੂਸਰੇ ਉਹ ਕਰਦੇ ਹਾਂ ਭੱਲਿਆਂ ਨੂੰ, ਉਸੇ ਤਰ੍ਹਾਂ ਕਰਕੇ ਤੇ ਨਾਲ ਸੌਸ ਦੇ ਨਾਲ ਬੱਚਿਆਂ ਨੂੰ ਦਿੱਤੇ ਨੇ। ਤੇ ਚਲੋ ਜੀ, ਧੰਨਵਾਦ ਜੀ। ਕਦੀ ਵੀ ਆਪਣੇ ਇਸ ਤਰ੍ਹਾਂ ਚੌਲ ਬਚ ਜਾਣ ਤਾਂ ਉਹਨਾਂ ਨੂੰ ਆਪਾਂ ਅਜਾਈਂ ਨਹੀਂ ਜਾਣ ਦੇਣਾ, ਆਪਾਂ ਉਹਨਾਂ ਦੀ ਵਰਤੋਂ ਕਰ ਸਕਦੇ ਹਾਂ। ਬੱਚੇ ਇਹ ਕਰੰਚੀ ਬਹੁਤ ਖੁਸ਼ ਹੋ ਕੇ ਖਾਂਦੇ ਆ, ਵਿੱਚ ਸੂਜੀ ਮਿਕਸ ਕੀਤੀ ਹੋਈ। ਤੇ ਦੇਖੋ ਕਿੰਨੇ ਜ਼ਿਆਦਾ ਕਰਾਰੇ ਬਣੇ ਨੇ। ਤੇ ਧੰਨਵਾਦ ਜੀ। ਤੇ ਇੱਕ ਗੱਲ ਸੱਚ ਹੋਰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਕਦੀ ਕਿਹਾ ਵੀ ਨਹੀਂਗਾ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਜਿਹੜੇ ਅੱਗੋਂ ਨਿਊ ਆਉਂਦੇ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।